ਸਤਿ ਸ਼੍ਰੀ ਅਕਾਲ ਜੀ। ਨਿਊ ਅਰਾਈਵਲ ਆਈ ਹੈ ਜੀ ਬਹੁਤ ਹੀ ਪਿਆਰੇ ਕਨਸੈਪਟ ਦੇ ਨਾਲ। ਦੇਖੋ ਜੀ, ਫੁੱਲ ਫਰੰਟ ਆਏਗਾ ਜੀ। ਐਸੇ ਤਰੀਕੇ ਘੇਰੇ ਤੇ ਵਰਕ ਬਹੁਤ ਹੀ ਸ਼ਾਨਦਾਰ ਹੈ ਜੀ। ਇਹ ਵਾਲਾ ਡਿਜ਼ਾਈਨ ਸਾਡਾ ਬਹੁਤ ਹੀ ਹਿੱਟ ਗਿਆ ਸੀ। ਅਸੀਂ ਇਹਦੇ ਵਿੱਚ ਕਲਰ ਪਹਿਲਾਂ ਦਸ ਕਲਰ ਬਣਵਾਏ ਸੀ ਤੇ ਬਹੁਤ ਹੀ ਵਧੀਆ ਰਿਸਪੌਂਸ ਮਿਲਿਆ। ਹੁਣ ਫਿਰ ਅਸੀਂ ਇਹਦੇ ਅੱਠ ਨੌਂ ਕਲਰ ਹੋਰ ਬਣਵਾਏ ਆ, ਇਹਦੇ ਰੈਡੀ ਕਰਵਾਏ ਆ। ਦੇਖੋ ਕਿੰਨੀ ਪਿਆਰੀ ਲੁੱਕ ਹੈ। ਇਸ ਤਰੀਕੇ ਦੁਪੱਟਾ ਆਏਗਾ ਜੀ, ਪ੍ਰਿੰਟਡ ਸ਼ਰਟ ਆਏਗੀ। ਬਹੁਤ ਹੀ ਸ਼ਾਨਦਾਰ ਫੈਬਰਿਕ ਹੈ ਜੀ। ਕਲਰ ਕੰਬੀਨੇਸ਼ਨ ਬਹੁਤ ਹੀ ਹਟ ਕੇ ਆ। ਦੇਖੋ ਜੀ, ਲੁੱਕ ਕਿੰਨੀ ਸਪੈਸ਼ਲ ਹੈ ਜੀ। ਇਸ ਤਰੀਕੇ ਦੇ ਡਿਜ਼ਾਈਨ ਕੰਬੀਨੇਸ਼ਨ ਹਾਈ ਪੈਟਰਨ ਦੇ ਵਿੱਚ Gulati cloth house ਤੇ ਤੁਹਾਨੂੰ ਬਹੁਤ ਹੀ ਸਪੈਸ਼ਲ ਮਿਲ ਰਿਹਾ ਜੀ। ਇਹ ਅਸੀਂ ਸਪੈਸ਼ਲੀ ਬਣਾਇਆ ਜੀ ਕਰੇ ਫੈਬਰਿਕ ਦੇ ਉੱਤੇ। ਬਹੁਤ ਹੀ ਸ਼ਾਨਦਾਰ ਫੈਬਰਿਕ ਹੈ ਜੀ। ਪ੍ਰਾਈਸਿੰਗ ਆਏਗੀ ਜੀ ਇਹਦੀ ਪੈਂਤਾਲੀ ਸੌ ਦੀ ਐਮ ਆਰ ਪੀ ਹੈ ਜੀ। ਸਪੈਸ਼ਲ ਆਫਰ ਦੇ ਵਿੱਚ ਮਿਲੇਗਾ ਜੀ ਤੁਹਾਨੂੰ ਅਠਤਾਲੀ ਸੌ ਦੀ ਰੇਂਜ ਦੀ, ਅਠਤਾਲੀ ਸੌ ਦੀ ਰੇਂਜ ਜੀ। Gulati cloth house Jalandhar ਦੇ ਵਿੱਚ ਸਾਡੀ ਸ਼ਾਪ ਹੈ। ਅੱਸੀ ਰੁਪਏ ਕੋਰੀਅਰ ਲੱਗਣਗੇ ਜੀ। ਅਠਤਾਲੀ ਸੌ ਅੱਸੀ ਰੁਪਏ ਦਾ ਕੋਰੀਅਰ ਵਿਦ ਕੋਰੀਅਰ ਪਏਗਾ ਜੀ। ਗਾਰੰਟੀ ਹੈ ਜੀ, ਮਾਰਕੀਟ ਨਾਲੋਂ ਤੁਹਾਨੂੰ ਬਹੁਤ ਹੀ ਜੈਨੂਅਨ ਰੇਟ ਦੇ ਵਿੱਚ ਓਰੀਜਨਲ ਚੀਜ਼ਾਂ, ਓਰੀਜਨਲ ਪ੍ਰਾਈਸ ਮਿਲ ਰਿਹਾ ਜੀ। ਅਠਤਾਲੀ ਸੌ ਅੱਸੀ ਰੁਪਏ ਦਾ ਵਿਦ ਕੋਰੀਅਰ ਪਏਗਾ ਜੀ। ਬਾਕੀ ਤੁਸੀਂ ਸ਼ਾਪ ਤੋਂ ਪਿਕ ਕਰਨਾ ਚਾਹੁੰਦੇ ਹੋ, ਸ਼ਾਪ ਤੋਂ ਪਿਕ ਕਰ ਸਕਦੇ ਹੋ। Gulati cloth house Jalandhar ਦੇ ਵਿੱਚ ਸਾਡੀ ਸ਼ਾਪ ਹੈ, ਸ਼ੇਖਾ ਬਾਜ਼ਾਰ, ਫੁੱਲਾਂ ਵਾਲਾ ਚੌਂਕ। ਹਾਈ ਕਲਾਸ ਕਲਰ ਕੰਬੀਨੇਸ਼ਨ ਦੇ ਵਿੱਚ ਆ ਜੀ। ਇਹਨਾਂ ਦੀ ਲੁੱਕ ਬਹੁਤ ਹੀ ਸ਼ਾਨਦਾਰ ਆਏਗੀ ਜੀ। ਕਲਰ ਕਨਸੈਪਟ ਬਿਲਕੁਲ ਹੀ ਨਵੇਂ। ਅਠਤਾਲੀ ਸੌ ਅੱਸੀ ਰੁਪਏ ਦੀ ਰੇਂਜ ਹੈ ਜੀ। ਨਾਲ ਇਹਨਾਂ ਦੇ ਦੁਪੱਟੇ ਹਾਈ, ਬਹੁਤ ਹੀ ਹਾਈ ਕਲਾਸ ਹੈ ਜੀ। ਦੇਖੋ ਜੀ, ਕਿੰਨਾ ਪਿਆਰਾ ਕਲਰ ਕੰਬੀਨੇਸ਼ਨ ਹੈ, ਕਿੰਨੀ ਪਿਆਰੀ ਡਿਜ਼ਾਈਨਿੰਗ ਹੈ। ਬਾਕੀ ਹੋਰ ਵੀ ਤੁਸੀਂ ਡਿਜ਼ਾਈਨ ਦੇਖਣੇ ਆ, ਸਾਡਾ ਪੇਜ ਤੁਸੀਂ ਲਾਈਕ ਕਰ ਲਓ ਜੀ। ਇੱਕ ਆ ਗਿਆ ਜੀ ਰਸਟ ਕਲਰ। ਲਓ ਜੀ, ਨੈਕਸਟ ਆ ਗਿਆ ਜੀ off white colour, milky white colour. ਲਓ ਜੀ, ਨੈਕਸਟ ਹੈਗਾ ਜੀ ਮਸਟਰਡ ਕਲਰ। ਲਓ ਜੀ, ਅਗਲਾ ਕਲਰ ਆ ਗਿਆ ਜੀ ਵਾਈਨ ਕਲਰ। ਨਾਲ ਦੁਪੱਟੇ ਬਹੁਤ ਹੀ ਸ਼ਾਨਦਾਰ ਹੈ। ਨਾਲ ਅਗਲਾ ਕਲਰ ਆ ਗਿਆ ਜੀ ਬਲੈਕ। ਬਹੁਤ ਹੀ ਸ਼ਾਨਦਾਰ ਕਲਰ ਕੰਬੀਨੇਸ਼ਨ ਹੈ। Gulati cloth house Jalandhar. ਨਵੇਂ ਨਵੇਂ ਆਰਟੀਕਲ ਦੇਖਣ ਲਈ ਸਾਡਾ ਤੁਸੀਂ ਪੇਜ ਲਾਈਕ ਕਰੋ। ਧੰਨਵਾਦ ਜੀ।